ਸਤਿ ਸ਼੍ਰੀ ਅਕਾਲ ਦੋਸਤੋ, ਨਵਾਂ ਸਾਲ, ਨਵੇਂ ਸਾਲ ਦੀ ਪਹਿਲੀ ਫਿਲਮ furlow. ਸੋ ਅੱਜ ਅਸੀਂ ਮੋਹਾਲੀ ਬਾਗ ਪਹੁੰਚੇ ਔਰ furlow ਫਿਲਮ ਦਾ ਪ੍ਰੀਮੀਅਰ ਸੋ ਅੱਜ ਲਾਂਚ ਹੋਣ ਜਾ ਰਿਹਾ। ਸੋ ਫਿਲਮ ਤਾਂ ਹਲੇ 10 ਜਨਵਰੀ ਨੂੰ ਰਿਲੀਜ਼ ਹੋਣੀ ਹੈ। ਸੋ ਪਹਿਲੀ ਫਿਲਮ ਪੰਜਾਬੀ ਜੋ ਕਿ ਨਵੇਂ ਸਾਲ ਚੜ੍ਹ ਚੁੱਕਿਆ ਔਰ ਨਵੇਂ ਸਾਲ ਦੇ ਦੌਰਾਨ ਜਿਹੜੀ ਪੰਜਾਬੀ ਫਿਲਮ ਆ ਰਹੀ ਹੈ, ਉਹ ਵੀ furlow ਆ ਰਹੀ ਹੈ। ਪਰ ਮੈਂ ਹੁਣ ਪਹਿਲਾਂ furlow ਹੁੰਨੀ ਹੈ, ਫਿਰ ਦੇਖਦੇ ਹਾਂ ਆਪਾਂ furlow ਦੇ ਵਿੱਚ ਹੈ ਕੀ। ਆਪਾਂ ਆਡੀਅੰਸ ਤੋਂ ਵੀ ਜਾਣਾਂਗੇ ਉਹਨਾਂ ਨੂੰ furlow ਫਿਲਮ ਕਿਵੇਂ ਲੱਗੀ।
ਵੀ ਬਹੁਤ ਐਂਟਰਟੇਨਿੰਗ ਹੈ। ਇਹਦੇ ਵਿੱਚ ਨਾ ਘੁੱਗੀ ਭਾਜੀ ਨੇ ਇੱਕ ਨਾ ਯੂਨੀਕ ਮੁੱਦਾ ਦਿਖਾਇਆ, ਕਿਉਂਕਿ ਹਰੇਕ ਕਾਮੇਡੀਅਨ ਨਹੀਂ ਜਾ ਰਿਹਾ ਸੀ, ਬਟ ਇੱਕ ਕਾਮੇਡੀ ਵਿੱਚ ਕੋਈ ਮੈਸੇਜ ਨਹੀਂ ਆ ਰਿਹਾ ਸੀਗਾ, ਕੋਈ ਵਲਗਰ ਕਾਮੇਡੀ ਸੀ। ਬਟ ਇਸ 'ਚ ਨਾ ਘੁੱਗੀ ਭਾਜੀ ਨੇ ਇੱਕ ਸੀਰੀਅਸ ਮੈਟਰ ਦਿਖਾਇਆ, ਜਿਸ 'ਚ ਵੀ ਇੱਕ ਅਫਸਰ ਦਾ ਅਗਰ ਜ਼ਮੀਰ ਜਾਗ ਜੇ ਨਾ, ਉਹ ਸਿਸਟਮ ਨੂੰ ਕਿਸ ਤਰੀਕੇ ਨਾਲ ਹਿਲਾ ਕੇ ਤੇ ਜਿੰਨਾ ਮਰਜ਼ੀ ਪਾਵਰਫੁਲ ਬੰਦਾ ਹੋਵੇ ਨਾ, ਇੱਕ ਹਿਡਨ ਮੈਸੇਜ ਆ, ਉਹ ਤੁਸੀਂ 10 ਤਰੀਕ ਨੂੰ furlow 'ਚ ਦੇਖਣਾ। ਇਹੋ ਜਿਹੀ furlow ਹਰੇਕ ਅਫਸਰ ਮਾਰੇ ਤਾਂ ਪੰਜਾਬ ਕੀ ਪੂਰਾ ਇੰਡੀਆ ਤਰੱਕੀ ਤੇ ਹੋ ਜਾਏ। ਬਹੁਤ ਵਧੀਆ ਫੈਮਿਲੀ ਮੂਵੀ ਹੈ, ਜ਼ਰੂਰ ਦੇਖਿਓ 10 ਜਨਵਰੀ ਨੂੰ furlow.
ਬਹੁਤ ਹੀ ਵਧੀਆ ਮੂਵੀ ਸੀਗੀ। ਨਵੇਂ ਸਾਲ ਦਾ ਨਵਾਂ ਧਮਾਕਾ ਹੈ, ਘੁੱਗੀ ਭਾਜੀ ਛਾ ਗਏ ਬਸ। ਤੇ ਅਸੀਂ ਚਾਹੁੰਦੇ ਹਾਂ ਵੀ ਇਦਾਂ ਦੀਆਂ ਮੂਵੀਜ਼ ਆਉਣੀਆਂ ਚਾਹੀਦੀਆਂ ਨੇ ਤੇ ਬਹੁਤ ਹੀ ਕਮਾਲ ਦੀ ਮੂਵੀ ਹੈ। ਇੱਕ ਬਹੁਤ ਹੀ ਵਧੀਆ ਇੱਕ ਮੈਸੇਜ ਦੇ ਕੇ ਜਾ ਰਹੀ ਹੈ ਇਹ ਮੂਵੀ, ਤਾਂ ਇਦਾਂ ਦੀਆਂ ਮੂਵੀਜ਼ ਆਉਣੀਆਂ ਚਾਹੀਦੀਆਂ। ਬਹੁਤ ਵਧੀਆ।
ਘੁੱਗੀ ਔਰ love gill ਦੀ ਜੋੜੀ ਬਾਰੇ ਕੀ ਕਹੋਗੇ?
ਉਹ ਤਾਂ ਜੋੜੀ ਬੇਕਮਾਲ ਹੈ ਜੀ, ਉਹਨਾਂ ਬਾਰੇ ਕੀ ਕਹਿਣਾ ਹੈ। ਬਸ ਹੱਸਦੇ ਖੇਡਦੇ ਇੰਜੋਏ ਕੀਤਾ, ਵਧੀਆ, ਬਹੁਤ ਵਧੀਆ।
ਇਸ ਮੂਵੀ ਦੇ ਵਿੱਚ ਸਭ ਤੋਂ ਵੱਡੀ ਖਾਸੀਅਤ ਇਹ ਹੈਗੀ ਹੈ ਕਿ ਤੁਸੀਂ ਇੰਟਰਟੇਨਮੈਂਟ ਵੀ ਕਰਦੇ ਹੋ ਔਰ ਨਾਲ ਨਾਲ ਤੁਹਾਨੂੰ ਸੁਨੇਹਾ ਵੀ ਹੈਗਾ। ਪੂਰੀ ਮੂਵੀ ਦੇ ਵਿੱਚ ਇੱਕ ਵਾਰ ਵੀ ਤੁਸੀਂ ਮਤਲਬ ਇਹ ਨਹੀਂ ਹੋ ਸਕਦਾ ਵੀ ਜਾਂ ਤੇ ਤੁਸੀਂ ਇਮੋਸ਼ਨਲ ਹੁੰਦੇ ਹੋ ਤੇ ਜਾਂ ਫਿਰ ਤੁਸੀਂ ਉਸ ਕਮੇਡੀ ਨੂੰ ਦੇਖ ਕੇ ਬੜਾ ਇੰਟਰਟੇਨ ਕਰਦੇ ਹੋ, ਖੁਸ਼ ਹੁੰਦੇ ਹੋ। ਸੋ ਹਰ ਤਰ੍ਹਾਂ ਦਾ ਸੁਨੇਹਾ ਇਸ ਮੂਵੀ ਦੇ ਵਿੱਚ ਆ ਔਰ ਮੈਨੂੰ ਲੱਗਦਾ ਚੰਗੀ ਚੱਲੂਗੀ ਇਹ ਮੂਵੀ ਔਰ 2025 ਦੀ ਇੱਕ ਸਫਲ ਮੂਵੀ ਜਾਣੀ ਕਿ ਹੋਣੇ ਪੜੇਗੀ।
ਡਰੱਗਸ ਦੇ ਮਾਮਲੇ ਨੂੰ ਸੀਗੀ ਕਿ ਜਦੋਂ ਆਪਣੇ ਬੱਚਿਆਂ ਦੇ ਬੀਤਦੀ ਆ, ਆਪਣੀ ਫੈਮਿਲੀ ਦੇ ਵਿੱਚ ਬੀਤਦੀ ਆ ਡਰੱਗਸ ਦੇ ਰਿਲੇਟਡ, ਤਾਂ ਉਦੋਂ ਪਤਾ ਲੱਗਦਾ। ਤੇ ਉਹ ਜੀ ਸਮਾਜਿਕ ਮੂਵੀ ਸੀ, ਇਹ ਸਾਰਿਆਂ ਨੂੰ ਵਧਾਵਾ ਦੇਣਾ ਚਾਹੀਦਾ ਇਸ ਮੂਵੀ ਨੂੰ।
ਕੀ ਖਾਸ ਲੱਗਿਆ ਮੂਵੀ ਦੇ ਵਿੱਚ?
ਬਹੁਤ ਅੱਛੀ ਐਂਟਰਟੇਨਮੈਂਟ, ਮੈਸੇਜ, ਸਾਰਾ ਡਾਇਰੈਕਸ਼ਨ ਸਭ ਅੱਛਾ।
ਬਹੁਤ ਵਧੀਆ ਫਿਲਮ ਹੈ ਜੀ, ਸਾਰਿਆਂ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ। Thank you.
ਬਹੁਤ ਵਧੀਆ ਮੂਵੀ ਹੈ ਜੀ, ਫੈਮਿਲੀ ਨਾਲ ਦੇਖਣ ਵਾਲੀ ਔਰ ਇੱਕ ਗੁੱਡ ਮੈਸੇਜ ਵੀ ਹੈ ਇਹਦੇ ਵਿੱਚ।
ਬਹੁਤ ਵਧੀਆ, ਸਭ ਕੁਝ ਖਾਸ ਹੀ, ਬਹੁਤ ਵਧੀਆ ਮੂਵੀ।
ਜੀ ਹਾਂ, ਬਹੁਤ ਵਧੀਆ ਲੱਗੀ ਜੀ।
ਸੁਪਰਡੈਂਟ ਸ਼ੈਲੀ ਕੁਮਾਰੀ। ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਖੁਸ਼ ਹੈ, ਬਹੁਤ ਸੈਟੀਸਫਾਈਡ ਹੈ। ਫਿਲਮ ਦੇਖਣ ਤੋਂ ਬਾਅਦ ਐਵੇਂ ਲੱਗ ਰਿਹਾ ਕਿ ਬਹੁਤ ਵਧੀਆ, ਕੁਝ ਅੱਛਾ ਕਰਕੇ ਆਈ ਹੈ।
ਮਤਲਬ ਤੁਹਾਨੂੰ ਲੱਗਦਾ ਕਿ ਜੇ ਐਦਾਂ ਸਿਸਟਮ ਦੇ ਵਿੱਚ ਚੇਂਜ ਆ ਜਾਵੇ ਤਾਂ ਕਾਫੀ ਕੁਝ ਚੇਂਜ ਹੋ ਸਕਦਾ?
ਬੀਇੰਗ ਅ ਆਰਮੀ ਆਫੀਸਰ ਦੀ ਬੇਟੀ ਹੋਣ ਦੇ ਨਾਤੇ ਮੈਂ ਮੰਨਦੀ ਹਾਂ ਇਹ ਚੀਜ਼ ਕਿ ਇਹ ਚੀਜ਼ ਹੋਣੀ ਚਾਹੀਦੀ ਹੈ। ਥੋੜਾ ਬਹੁਤ ਤਾਂ ਇਸ ਚੀਜ਼ ਮੇਰੇ ਅੰਦਰ ਵੀ ਸੀ ਇਹ। ਮੈਨੂੰ ਲੱਗਦਾ ਹੁੰਦਾ ਕਿ ਕਰਪਸ਼ਨ ਨਹੀਂ ਹੋਣੀ ਚਾਹੀਦੀ, ਇਸ ਕਰਕੇ ਮੈਂ ਆਪਣਾ ਦੇਸ਼ ਛੱਡਣ ਲਈ ਕਦੇ ਵੀ ਤਿਆਰ ਨਹੀਂ ਹੈ। ਪਰ ਠੀਕ ਹੈ, ਬਹੁਤ ਸਾਰੇ ਆਫੀਸਰਸ ਹੈਗੇ ਨੇ ਐਵੇਂ ਦੇ ਜਿਹੜੇ ਕੰਮ ਕਰ ਰਹੇ ਨੇ।
ਸੋ ਮੈਨੂੰ ਲੱਗਦਾ ਕਿ ਬੱਚੇ ਅੱਜ ਕੱਲ੍ਹ ਪੜ੍ਹ ਲਿਖ ਕੇ ਜਿਹੜੇ ਬਣ ਰਹੇ ਨੇ ਨਵੇਂ ਆਫੀਸਰਸ, ਉਹ ਵਧੀਆ ਹੀ ਕੰਮ ਕਰਨਗੇ।
ਸੋ ਕਿੰਨਾ ਕੁ ਤੁਸੀਂ ਇੰਜੋਏ ਕਰ ਰਹੇ ਸੀ ਜਦੋਂ ਤੁਸੀਂ ਆਪ ਬੈਠ ਕੇ ਫਿਲਮ ਦੇਖ?
ਮੈਂ ਹੱਸ ਰਹੀ ਸੀ, ਅਸੀਂ ਰੌਲਾ ਪਾ ਰਹੇ ਸੀ ਪਿੱਛੇ ਬੈਠ ਕੇ ਮੈਂ ਤੇ ਲਵ। ਅਸੀਂ ਬਹੁਤ ਇੰਜੋਏ ਕਰਿਆ ਫਿਲਮ ਨੂੰ ਦੇਖ ਕੇ। ਜਿੰਨਾ ਮਜ਼ਾ ਅਸੀਂ ਸ਼ੂਟ ਕਰਦੇ ਟਾਈਮ ਆਇਆ ਨਾ ਸਾਨੂੰ, ਓਨਾ ਹੀ ਸਾਨੂੰ ਦੇਖ ਕੇ ਆਇਆ ਪਰਦੇ ਤੇ।
ਅੱਛਾ, ਸੂਟ ਕਿੰਨੇ ਕੁ ਸੀਤੇ ਆ ਫਿਰ?
ਸੂਟ ਤਾਂ ਮੈਂ ਦੋ ਚਾਰ ਹੀ ਸੀ ਤੇ ਵੈਸੇ ਤਾਂ ਮੈਨੂੰ ਤਰਪਾਈ ਹੀ ਆਉਂਦੀ ਹੈ ਕਰਨੀ ਸੂਟ 'ਚ, ਮਸ਼ੀਨ ਚਲਾਣੀ ਤਾਂ ਆਉਂਦੀ ਨਹੀਂ ਮੈਨੂੰ।
ਭਾਜੀ, ਫਿਲਮ ਦੇਖ ਕੇ ਆਏ ਹੋ ਤੁਸੀਂ furlow, ਹੈ ਨਾ?
ਹਾਂਜੀ।
ਕਿਵੇਂ ਲੱਗੀ ਹੈ?
ਬਹੁਤ ਕਮਾਲ ਦੀ ਹੈ ਜੀ, ਬਹੁਤ ਹੀ ਸੋਹਣਾ ਕੰਮ ਕੀਤਾ ਸਾਰਿਆਂ ਨੇ ਔਰ ਬਹੁਤ ਸੋਹਣੀ ਲਿਖੀ ਹੋਈ, ਬਹੁਤ ਸੋਹਣੀ ਡਾਇਰੈਕਟ ਕੀਤੀ ਹੋਈ। ਘੁੱਗੀ ਭਾਜੀ ਨੇ ਬਹੁਤ ਕਮਾਲ ਦੀ ਕੀਤੀ ਹੈ, ਕਿਉਂਕਿ ਸਾਨੂੰ ਪਤਾ ਹੀ ਹੈ ਘੁੱਗੀ ਭਾਜੀ ਬਾਰੇ ਤਾਂ ਕਹਿਣ ਦੀ ਇੰਨੀ ਹੈ ਨਾ ਸਾਨੂੰ ਲੋੜ ਹੀ ਨਹੀਂ, ਸਾਡੇ ਕੋਲ ਸ਼ਬਦ ਹੀ ਹੈ ਨਹੀਂ। ਸੋ ਬਹੁਤ ਹੀ ਸੋਹਣੀ ਫਿਲਮ ਆ ਔਰ ਸਾਰੀ ਟੀਮ ਨੇ ਬਹੁਤ ਸੋਹਣਾ ਕੰਮ ਕੀਤਾ। ਹਨੀ ਮੇਰੇ ਵੀਰ ਨੇ ਤੇ ਗਰੋਵਰ ਸਾਹਿਬ ਨੇ ਬਹੁਤ ਸੋਹਣੀ ਡਾਇਰੈਕਟ ਕੀਤੀ ਹੈ, ਤਾਂ ਸਾਰੀ ਫਿਲਮ ਦਾ ਬਹੁਤ ਘੈਂਟ ਸੋਹਣਾ ਕੰਮ ਸੀ।
ਤੁਸੀਂ ਕੀ ਮੰਨਦੇ ਹੋ ਜੀ, ਐਦਾਂ ਦੀਆਂ ਫਿਲਮਾਂ ਆਉਣ ਲੱਗ ਜਾਣ, ਸ਼ਾਇਦ ਫਿਲਮਾਂ ਤੋਂ ਹੀ ਕੁਝ ਮੈਸੇਜ ਗੇਨ ਕੀਤਾ ਜਾਵੇ ਔਰ ਸਿਸਟਮ ਦੇ ਵਿੱਚ ਸੁਧਾਰ ਆ ਸਕਦਾ?
ਬਿਲਕੁਲ, ਫਿਲਮਾਂ ਤਾਂ ਦੇਖੋ ਜੀ, ਜਿਵੇਂ ਕਹਿੰਦੇ ਅਸੀਂ ਸਮਾਜ ਦਾ ਸ਼ੀਸ਼ਾ ਹੁੰਦੀਆਂ ਨੇ, ਸੋ ਆਉਣੀਆਂ ਚਾਹੀਦੀਆਂ। ਹੈਲੋ, ਕਿਵੇਂ ਹੋ?
ਸੌਰੀ, ਮੈਂ ਤੁਹਾਡੀ ਬਾਈਟ ਕੱਟਦੀ ਆ।
ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ।
ਨਹੀਂ, ਤੁਸੀਂ ਵੀ ਕਿਵੇਂ ਲੱਗਿਆ ਜੀ?
ਬਹੁਤ ਸੋਹਣਾ ਕੰਮ ਕੀਤਾ ਲਵ ਨੇ।
ਇਹ ਐਕਚੁਅਲੀ ਅਸੀਂ ਇਹ ਦੋਸਤਾਂ ਦੇ ਇੱਕ ਉਹ ਵੀ ਹੁੰਦਾ ਨਾ ਕਿ ਤਾਰੀਫ ਹੀ ਕਰਨੀ, ਜੈਨੂਇਨ ਰਿਵਿਊ ਦਿਓ ਤੁਸੀਂ ਪਤਾ।
ਨਹੀਂ, ਜੈਨੂਨ ਦੇ ਰਿਹਾ ਮੈਂ, ਸੀਰੀਅਸਲੀ ਮੈਂ ਬਹੁਤ ਇੰਜੋਏ ਕੀਤਾ, ਮੈਂ ਬਹੁਤ ਹੱਸਿਆ ਫਿਲਮ 'ਚ, ਮੈਂ ਉਹੀ ਦੱਸ ਰਿਹਾ ਸੀ।
Okay,
ਤੇ ਸਾਰੀ ਟੀਮ ਨੇ ਮੈਂ ਕਿਹਾ ਬਹੁਤ ਸੋਹਣਾ ਕੰਮ ਕੀਤਾ ਔਰ ਤੁਸੀਂ ਬਹੁਤ ਸੱਚੀ ਬਹੁਤ ਸੋਹਣਾ ਕੰਮ ਕੀਤਾ, ਬਹੁਤ ਵਧੀਆ।
thank you so ਮਚ ਬੋਲੀ ਜੀ, ਮਿਲਦੇ ਆ।
ਅੱਛਾ, ਨਹੀਂ ਨਹੀਂ, ਲਵ ਗਿੱਲ ਦੀ ਖਾਸ ਕੀ ਲੱਗਿਆ ਤੁਹਾਨੂੰ ਚੀਜ਼ ਫਿਲਮ ਦੇ ਵਿੱਚ?
ਲਵ ਗਿੱਲ ਦਾ ਤੁਸੀਂ ਆਮ ਕੀ ਹੈ, ਇਹਨਾਂ ਦਾ ਸਾਰਾ ਕੁਝ ਖਾਸ ਹੀ ਹੈ।
ਹਾਏ, ਮੈਂ ਮਰ ਜਾ।
ਹਰ ਇਹਨਾਂ ਵਧੀਆ ਸਾਰਾ ਕੁਝ ਐਕਟਿੰਗ ਅਸੀਂ ਪਹਿਲਾਂ ਵੀ ਦੇਖੀ ਹੈ, ਅਸੀਂ ਪਹਿਲਾਂ ਗਾਣਿਆਂ 'ਚ ਵੀ ਦੇਖਦੇ ਰਹੇ, ਫਿਰ ਇਹਨਾਂ ਦੀਆਂ ਫਿਲਮਾਂ ਆਈਆਂ, ਉਹਨਾਂ 'ਚ ਦੇਖੀ। ਇਸ ਫਿਲਮ 'ਚ ਬਹੁਤ ਸੋਹਣਾ ਕੰਮ ਕੀਤਾ, ਜਿਹੜਾ ਕਰੈਕਟਰ ਸੀ ਬਾਖੂਬੀ ਨਿਭਾਇਆ। ਔਰ ਜਦੋਂ ਤੁਸੀਂ ਇੰਨੇ ਸੀਨੀਅਰ ਆਰਟਿਸਟ ਨਾਲ ਸਕਰੀਨ ਸਾਂਝੇ ਕਰਦੇ ਹੋ ਤਾਂ ਬਹੁਤ ਔਖਾ ਹੁੰਦਾ, ਪਰ ਇਹਨਾਂ ਨੇ ਬਹੁਤ ਬਾਖੂਬੀ ਉਹ ਚੀਜ਼ ਨੂੰ ਕੀਤਾ।
thank you so much ਜੀ। ਸੋ ਫਿਲਮ ਵੇਖਣ ਜਰੂਰ ਜਾਇਓ ਤੇ ਤੁਸੀਂ ਵੀ ਆਪਣੇ ਪਰਿਵਾਰ ਨੂੰ ਲੈ ਕੇ ਜਾਇਓ।
ਬਹੁਤ ਸੋਹਣਾ। ਹਾਂ, ਬਿਲਕੁਲ ਬਿਲਕੁਲ, ਜਾਓ।
Thank you ਜੀ, thank you.
Okay, ਹਾਂ ਕਰੋ ਤੁਸੀਂ।
ਸੋ ਲਵ ਗਿੱਲ, ਤੁਸੀਂ ਵੀ gurpreet ghuggi ਭਾਜੀ ਨਾਲ ਵੀ ਤੁਸੀਂ ਕੰਮ ਕੀਤਾ, ਤੁਹਾਨੂੰ ਕਿਵੇਂ ਲੱਗਿਆ?
ਮੈਨੂੰ ਬਹੁਤ ਵਧੀਆ ਲੱਗਿਆ ਜੀ, ਐਜ਼ ਐਕਸਪੈਕਟਿਡ ਕਿ ਮੀਡੀਆ ਵੱਲੋਂ ਜੋ ਸਪੋਰਟ ਚਾਹੀਦੀ ਸੀ, ਤੁਸੀਂ ਬਖੂਬੀ ਸਾਨੂੰ ਸਾਥ ਦਿੱਤਾ ਹੈ ਜੀ। Thank you ਜੀ, thank you.
ਸੋ ਮੈਂ ਦੇਖ ਰਹੀ ਸੀ ਕਿ ਆਡੀਅੰਸ ਬਹੁਤ ਹੀ ਜ਼ਿਆਦਾ ਖੁਸ਼ ਹੋ ਰਹੀ ਸੀ ਔਰ ਤੁਹਾਡੀ ਜਿਹੜੀ ਫਿਲਮ ਦੇਖ ਕੇ ਔਰ ਤੁਹਾਡੇ ਰੋਲ ਤੇ ਵੀ ਬਕਾਇਦਾ ਜਿੰਨਾ ਸੀਗਾ ਬਹੁਤ ਅੱਛਾ ਚੱਲ ਰਿਹਾ।
ਜੀ, ਬਹੁਤ ਬਹੁਤ ਅੱਛਾ ਲੱਗ ਰਿਹਾ ਜੀ। Thank you so much and I expect ਕਿ ਮੀਡੀਆ ਵੀ ਜਿੱਡੇ ਹੰਬਲ ਤਰੀਕੇ ਨਾਲ ਸਾਡੀ ਟੀਮ ਨੇ ਇਹ ਕੰਮ ਕੀਤਾ ਹੋਇਆ, ਉਦਾਂ ਹੀ ਤੁਸੀਂ ਪਿਆਰ ਦਿੰਦੇ ਰਹੋ। Thank you ਜੀ।
ਬਹੁਤ ਵਧੀਆ, ਬਹੁਤ ਵਧੀਆ ਕਨਸੈਪਟ ਸੀ ਫਿਲਮ ਤੇ ਪੂਰਾ ਗ੍ਰਿਪ ਸੀ, ਮੈਸੇਜ ਬਹੁਤ ਵੱਡਾ ਸੀ ਤੇ ਮੈਨੂੰ ਲੱਗਦਾ ਕਿ ਆਡੀਅੰਸ ਕਹਿੰਦੀ ਹੁੰਦੀ ਹੈ ਨਾ ਕਿ ਵੱਖ-ਵੱਖ ਵਿਸ਼ਿਆਂ ਤੇ ਫਿਲਮਾਂ ਬਣਨੀਆਂ ਚਾਹੀਦੀਆਂ, ਹਟ ਕੇ ਵਿਸ਼ਾ ਹੈ, ਬਹੁਤ ਵੱਡਾ ਮੈਸੇਜ ਹੈ।
ਦੇਖ ਕੇ ਆਏ ਹੋ furlow, ਕਿਵੇਂ ਲੱਗੀ?
ਹਾਂ, ਬਹੁਤ ਵਧੀਆ ਲੱਗੀ ਜੀ। ਟੂ ਗੁੱਡ, ਐਂਟਰਟੇਨਿੰਗ ਔਰ ਇੱਕ ਵਧੀਆ ਮੈਸੇਜ ਸੀਗਾ। ਸੋਸ਼ਲ ਇਸ਼ੂ ਨੂੰ ਟੈਕਲ ਕੀਤਾ ਬੜੇ ਵਧੀਆ ਤਰੀਕੇ ਨਾਲ। ਘੁੱਗੀ ਪਾਜੀ, ਉਹਨਾਂ ਦੀ ਪੂਰੀ ਟੀਮ ਨੂੰ, ਡਾਇਰੈਕਟਰ ਸਾਹਿਬ, ਰਾਈਟਰ ਤੇ ਦੋਨੋਂ ਕੁੜੀਆਂ ਦਾ ਕੰਮ ਵੀ ਮੈਨੂੰ ਬਹੁਤ ਵਧੀਆ ਲੱਗਿਆ।
Overall it's a good movie. ਜੇ ਮੈਨੂੰ ਕਹੋ ਤੇ 5 ਚੋਂ ਮੈਂ 4.5 ਨੰਬਰ ਦਊਂਗਾ।
ਕੀ ਬਾਤ ਹੈ!
ਯਾ, ਨਾਈਸ।
ਸੋ ਆਪਣੇ ਕੀ ਕਹਿੰਦੇ ਸਿਸਟਮ ਦੇ ਸੁਧਾਰ ਦੀ ਜੇਕਰ ਆਪਾਂ ਗੱਲ ਕਰੀਏ, ਇੱਕ ਇਹ ਨਹੀਂ ਆਪਾਂ ਕਹਿ ਸਕਦੇ ਕਿ ਸਿਹਤ ਔਰ ਇਸ ਦਾ ਸਿਸਟਮ ਹੀ ਖਰਾਬ ਹੈ, ਸਿਸਟਮ ਹੋਰ ਵੀ ਬਹੁਤ ਹੈ। ਜੇਕਰ ਆਪਾਂ ਗੱਲ ਕਰੀਏ, ਹਸਪੀਟਲਾਂ 'ਚ ਵੀ ਸਿਸਟਮ ਬਹੁਤ ਜ਼ਿਆਦਾ ਖਰਾਬ ਹੋਏ ਆ। ਜੇਕਰ ਆਪਾਂ ਇਹ ਸਿਸਟਮ ਦਾ ਮੁੱਦਾ ਜ਼ਿਆਦਾ ਚੱਕੀਏ, ਮੈਨੂੰ ਲੱਗਦਾ ਸਾਡੀ ਸਾਰਿਆਂ ਦੀ ਸਿਹਤ ਦੇ ਨਾਲ ਜਿਹੜਾ ਖਿਲਵਾੜ ਹੋ ਰਿਹਾ, ਉਹ ਸ਼ਾਇਦ ਠੀਕ ਹੋ ਜਾਏ।
ਦੇਖੋ, ਅਸੀਂ ਨਾ ਅਖਬਾਰਾਂ 'ਚ ਦੇਖਦੇ ਰਹਿੰਦੇ ਹਾਂ, ਦੀਵਾਲੀ ਦੇ ਜਾਂ ਕੋਈ ਵੀ ਫੈਸਟੀਵਲ ਆਉਂਦਾ, ਉਹਦੇ ਨੇੜੇ ਮਠਾਈਆਂ ਦੇ ਵਿੱਚ ਕਿੰਨੀ ਮਿਲਾਵਟ ਹੋ ਰਹੀ, ਦੁੱਧ ਦੇ ਵਿੱਚ ਕਿੰਨੀ ਮਿਲਾਵਟ ਹੋ ਰਹੀ ਹੈ, ਹਨਾ, ਵੀ ਸਾਡੀਆਂ ਜਾਨਾਂ ਦੇ ਨਾਲ ਖੇਡਿਆ ਜਾ ਰਿਹਾ। ਲੇਕਿਨ ਜਿਹੜੇ ਇਹ ਕੰਮ ਸਾਰੇ ਕਰਦੇ ਨੇ, ਉਹਨਾਂ ਦਾ ਵੀ ਅੰਦਰ ਅੰਤਰਾਤਮਾ ਇੱਕ ਜਾਗਣੀ ਚਾਹੀਦੀ, ਆਪਾਂ ਕੀ ਕਰ ਰਹੇ ਹਾਂ। ਵੈਸੇ ਆਪਣੇ ਆਪ ਨੂੰ ਅਸੀਂ ਇੰਨਾ ਕਹਿੰਦੇ ਅਸੀਂ ਆਹ ਉਹ ਹੈ ਨਾ, ਔਰ ਅਸੀਂ ਖਿਲਵਾੜ ਕਰ ਰਹੇ ਹਾਂ। ਕੋਈ ਚੀਜ਼ ਲੈ ਲਓ ਤੁਸੀਂ, ਸਬਜ਼ੀਆਂ, YouTube ਤੇ ਮੈਂ ਕਈ ਵਾਰੀ ਦੇਖਿਆ, ਇੱਕ ਇੰਜੈਕਸ਼ਨ ਲਾਉਂਦੇ ਨੇ, ਅਗਲੇ ਦਿਨ ਵੇਚ ਦਿੰਦੇ ਨੇ। ਦੁੱਧ 'ਚ ਮਤਲਬ ਅਗਰ ਵਾਕਈ ਇਹ ਚੀਜ਼ਾਂ ਹੋ ਜਾਣ, ਜੇ ਸਾਡੀ ਸਿਹਤ ਨਾਲ ਖਿਲਵਾੜ ਨਾ ਹੋਵੇ, ਤਾਂ ਹਸਪੀਟਲ 'ਚ ਰਸ਼ ਘਟ ਸਕਦਾ ਹੈ।
ਰਾਈਟਰ ਫਿਲਮਾਂ ਤਾਂ ਬਹੁਤ ਲਿਖਦੇ ਆ, ਪਰ ਇੱਕ ਰਾਈਟਰ ਫਿਲਮ ਦੇਖ ਕੇ ਆਇਆ, ਆਪਾਂ ਇਹਨਾਂ ਤੋਂ ਪੁੱਛਾਂਗੇ ਕਿ ਇਹਨਾਂ ਨੂੰ ਇਹ furlow ਫਿਲਮ ਕਿਵੇਂ ਲੱਗੀ ਹੈ।
ਮੈਮ, ਮੈਂ ਤੇ ਬਾਇਸਡ ਹੋਊਂਗਾ ਹੀ, ਕਿਉਂਕਿ ਦੇਖੋ ਮੈਂ ਹੀ ਲਿਖੀ ਹੈ ਫਿਲਮ, ਮੈਂ ਤੇ ਗੁਰਲਵ ਭਾਜੀ ਦੀ ਫਿਲਮ ਲਿਖੀ ਹੈ। ਬਟ ਸਟਿਲ ਮੈਂ ਲੋਕਾਂ ਨੂੰ ਇਹੀ ਉਹ ਕਹਿਣਾ ਵੀ ਇੱਕ ਵਾਰੀ ਫਿਲਮ ਦੇਖੋ। ਇਹ ਕੁਝ ਮਤਲਬ this is a content cinema, ਇਹ ਕੰਟੈਂਟ ਹੈ। ਇਹਦੇ ਵਿੱਚ ਘੁੱਗੀ ਭਾਜੀ ਦੀ ਸਟਾਰ ਪਾਵਰ ਨੇ ਜੋ ਚੀਜ਼ ਨੂੰ ਲਿਫਟ ਕੀਤਾ ਹੈ, ਜੋ ਐਕਟਰਸ ਨੇ ਚੀਜ਼ ਨੂੰ ਲਿਫਟ ਕੀਤਾ, ਕੱਲਾ ਕੱਲਾ ਜੋਕ ਟਾਈਮਿੰਗ ਦੇ ਨਾਲ ਲੈਂਡ ਹੋ ਰਿਹਾ। ਪਲੱਸ ਜਿੱਥੇ ਸੀਰੀਅਸ ਹੋ ਰਹੀ ਹੈ ਉੱਥੇ ਸੀਰੀਅਸ ਹੋ ਰਹੀ ਹੈ, ਜਿੱਥੇ ਰੋਮਾਂਟਿਕ ਹੋ ਰਹੀ ਹੈ ਉੱਥੇ ਰੋਮਾਂਟਿਕ ਹੋ ਰਹੀ ਹੈ। ਤੇ ਜੋ ਲਿਖਿਆ ਸੀ, I think ਉਹ ਤੋਂ 10x ਹੋ ਗਿਆ, 10 ਗੁਣਾ ਜ਼ਿਆਦਾ ਸਕਰੀਨ ਤੇ ਨਜ਼ਰ ਆ ਰਿਹਾ। ਬਸ ਇੱਕ ਵਾਰੀ ਬਾਕੀ ਜਦੋਂ ਮੈਂ ਜ਼ਿਆਦਾ ਨਹੀਂ ਕਹਿਣਾ, ਬਟ ਇਹ ਆ ਵੀ ਇੱਕ ਵਾਰੀ ਜਦੋਂ ਲੋਕੀ ਦੇਖਣਗੇ, I hope ਨਹੀਂ, ਮੈਨੂੰ ਪੂਰੀ ਉਮੀਦ ਹੈ ਕਿ ਲੋਕਾਂ ਨੂੰ ਪਸੰਦ ਆਉਣੀ ਹੀ ਆਉਣੀ ਹੈ ਇਹ ਫਿਲਮ। ਤੇ ਬਾਕੀ ਫੈਮਿਲੀ ਨਾਲ ਆਓ, ਇਹਦੇ ਵਿੱਚ ਬਿਲਕੁਲ ਕਲੀਨ ਸਿਨੇਮਾ ਹੈ। ਕਲੀਨ ਕਾਮੇਡੀ ਨੂੰ ਆਪਾਂ ਪ੍ਰਮੋਟ ਕਰਦੇ ਹਾਂ ਹਮੇਸ਼ਾ। This is a clean cinema ਤੇ ਫੈਮਿਲੀ ਦੇ ਨਾਲ ਬੈਠ ਕੇ ਦੇਖੋ, ਮਜ਼ਾ ਆਏਗਾ।
ਸੋ ਰਾਈਟਰ ਜਦੋਂ ਲਿਖਦਾ, ਉਹਦੇ ਦਿਮਾਗ 'ਚ ਕੁਛ ਨਾ ਕੁਛ ਹਮੇਸ਼ਾ ਚੱਲਦਾ ਰਹਿੰਦਾ ਹੈ। ਤੁਸੀਂ ਕਹਿੰਦੇ ਹੋ ਕਨਸੈਪਟ ਇਹ ਤੁਸੀਂ ਲਿਖਿਆ ਹੈ ਨਾ furlow ਦਾ, ਸੋ ਤੁਹਾਡੇ ਦਿਮਾਗ 'ਚ ਇਹ ਕਨਸੈਪਟ ਆਇਆ?
ਬਸ ਮੈਂ, ਗੁਰਲਵ ਭਾਜੀ ਤੇ ਡਾਇਰੈਕਟਰ ਜਿਹੜੇ ਵਿਕਰਮ ਭਾਜੀ ਨੇ, ਆਪਾਂ ਬੈਠੇ ਸੀ ਰੈਂਡਮ ਇਦਾਂ ਬੈਠੇ ਕਾਫੀ ਪੀ ਰਹੇ, ਕਹਿੰਦੇ ਯਾਰ ਘੁੱਗੀ ਭਾਜੀ ਨੂੰ ਕੁਛ ਸੁਣਾਉਣਾ। ਮੈਨੂੰ ਸੀਗਾ ਜਦੋਂ ਘੁੱਗੀ ਭਾਜੀ ਕੋਲ ਜਾਣਾ ਨਾ, ਸਾਨੂੰ ਮੌਕਾ ਸਾਨੂੰ ਇੱਕੋ ਹੀ ਮਿਲਣਾ ਕਿ ਭਾਜੀ ਅੱਗੇ ਜਾਂ ਤੇ ਨੰਬਰ ਬਣਨੇ ਆ ਜਾਂ ਸਿੱਧੇ ਡਿੱਗਣੇ ਆ। ਜਾਂ ਭਾਜੀ ਨੇ ਕਿਹਾ ਨਾ ਯਾਰ ਚਲੋ ਸ਼ਾਬਾਸ਼, ਬਹੁਤ ਅੱਛਾ ਕੰਮ ਕਰਦੇ ਹੋ, ਕਰੋ ਜਾ ਕੇ, ਇਹ ਕੰਮ ਨਾ ਕਰੋ। ਤੇ ਉਹ ਫਿਰ ਜਦੋਂ ਭਾਜੀ ਕੋਲ ਗਏ, ਭਾਜੀ ਨੂੰ ਆਪਾਂ ਆਹ ਸੁਣਾਇਆ ਕਨਸੈਪਟ ਕਿ ਭਾਜੀ ਇਦਾਂ ਹੀ ਕਨਸੈਪਟ ਹੈ ਸਾਡੇ ਕੋਲ। ਤੇ ਭਾਜੀ ਨੇ ਅੱਧਾ ਕੁ ਘੰਟਾ ਸੁਣਿਆ, ਭਾਜੀ ਕਹਿੰਦੇ ਇੱਥੇ ਹੀ ਬਸ ਕਰ ਦਿਓ, ਮੈਨੂੰ ਇੰਨਾ ਹੀ ਪਸੰਦ ਹੈ, ਆਪਾਂ ਬਣਾ ਰਹੇ ਹਾਂ, ਲਿਖ ਕੇ ਲਿਆਓ। ਤੇ ਚਾਅ ਚਾਅ ਚ ਮੈਂ 3 3.5 ਘੰਟੇ ਦੀ ਲਿਖਤੀ। ਫਿਰ ਭਾਜੀ ਨੇ ਕਿਹਾ ਹੁਣ ਇਹਨੂੰ ਘੰਟਾ ਡੇਢ ਕੱਟ ਕੇ ਲਿਆਓ।
ਤੇ ਬਸ ਫਿਲਮ 'ਚ ਬਹੁਤ ਉਹ ਹੋਇਆ, ਬਟ ਜਿੱਦਾਂ ਜੋ ਭਾਜੀ ਦਾ ਰਿਐਕਸ਼ਨ ਸੀ ਪਹਿਲਾਂ ਹੀ, ਉਹ ਸਾਨੂੰ ਮਤਲਬ ਉਹਨੇ ਬਹੁਤ ਸਾਨੂੰ ਬੂਸਟ ਕੀਤਾ, ਲਿਫਟ ਕੀਤਾ, ਸਾਡਾ ਮੋਰਾਲ ਲਿਫਟ ਕੀਤਾ ਵੀ ਮਤਲਬ ਜਿਨ੍ਹਾਂ ਨੇ ਇੰਨੀਆਂ ਫਿਲਮਾਂ ਆਲਰੇਡੀ ਕਾਮੇਡੀ ਦੀਆਂ ਕਰ ਲੀਆਂ, ਉਹਨਾਂ ਨੂੰ ਮਤਲਬ ਅੱਧੀ ਫਿਲਮ ਸੁਣ ਕੇ ਸਮਝ ਆ ਗਈ ਕਿ ਹਾਂ, ਇਹ ਚੀਜ਼ ਵਧੀਆ।
ਲਾਸਟ ਵਿੱਚ ਅਸੀਂ ਦੇਖ ਰਹੇ ਸੀ ਕਿ ਐਂਡ ਬੜਾ ਸਸਪੈਂਸ ਸੀ, ਹੈ ਨਾ? ਸੋ ਮੈਨੂੰ ਲੱਗਦਾ ਹੈ ਕਿ ਅਗਲੀ furlow 2 ਦੀ ਕੋਈ ਪਲੈਨਿੰਗ ਚੱਲ ਰਹੀ ਹੋਵੇ।
ਮੈਮ, ਬਸ ਹੁਣ ਆਪਾਂ ਤਾਂ ਇਹ ਚਾਹੁੰਦੇ ਹਾਂ ਕਿ ਬਸ ਲੋਕੀ ਫਿਲਮ ਦੇਖਣ ਇੱਕ ਵਾਰੀ, ਮਤਲਬ ਜੋ ਇੱਕ ਪੰਜਾਬੀ ਸਿਨੇਮਾ ਜਾਂ ਜੋ ਵੀ ਉਹ ਆਪਾਂ ਉਹਨੂੰ ਪ੍ਰਮੋਟ ਕਰ ਰਹੇ ਹਾਂ, ਬਸ ਇੱਕ ਵਾਰੀ ਦੇਖਣ ਦੇ ਉਹਨਾਂ ਨੂੰ ਪਸੰਦ ਤੇ ਆਉਣੀ ਹੀ ਆਉਣੀ ਹੈ, ਇਹ ਸਾਨੂੰ ਪਤਾ ਹੈ। ਜਦੋਂ ਦੇਖਣਗੇ, ਉਹ ਰਿਜ਼ਲਟ ਜਦੋਂ ਰਿਪੋਰਟ ਕਾਰਡ ਆ ਜਾਊਗਾ, ਉਦੋਂ ਹੀ ਆਪਾਂ ਅਗਲੇ ਪੇਪਰਾਂ ਦੀ ਤਿਆਰੀ ਫਿਰ ਸ਼ੁਰੂ ਕਰ ਦਾਂਗੇ। ਸਾਡੇ ਵੱਲੋਂ ਤਿਆਰੀ ਪੂਰੀ ਹੈ, ਭਾਜੀ ਵੱਲੋਂ ਪੂਰੀ ਹੈ। ਬਸ ਰਿਪੋਰਟ ਕਾਰਡ ਜਿਹੜੀ ਹੈ, ਮਤਲਬ ਜੋ ਹੁਣ ਦਰਸ਼ਕ ਨੇ ਉਹਨਾਂ ਨੇ ਰਿਪੋਰਟ ਕਾਰਡ ਸਾਈਨ ਕਰਨਾ ਹੈ ਤੇ ਆਪਾਂ ਅਗਲੀ ਤੇ ਲੱਗ ਜਾਣਾ।
ਸੋ ਤੁਹਾਨੂੰ ਕਿਵੇਂ ਲੱਗੀ?
ਮੈਨੂੰ ਜੀ ਫਿਲਮ ਬਹੁਤ ਵਧੀਆ ਲੱਗੀ ਹੈ ਤੇ ਮੈਂ ਵੀ ਇਹਦੇ ਵਿੱਚ ਐਜ਼ ਅ ਅਸਿਸਟੈਂਟ ਡਾਇਰੈਕਟਰ ਕੰਮ ਕੀਤਾ ਹੈ ਤੇ ਮੈਂ ਤਾਂ ਇਹੀ ਕਹੂੰਗਾ, ਬਾਕੀ ਭਾਈ ਨੇ ਸਾਰਾ ਕੁਝ ਦੱਸ ਹੀ ਦਿੱਤਾ ਫਿਲਮ ਦੇ ਬਾਰੇ ਤੇ ਬਹੁਤ ਸੋਹਣੀ ਕਮੇਡੀ ਭਾਈ ਨੇ ਕੀਤੀ ਹੈ ਤੇ ਬਹੁਤ ਹੀ ਵਧੀਆ ਫਿਲਮ ਹੈ। ਮੈਂ ਇਹ ਕਹਿੰਦਾ ਕਿ ਤੁਸੀਂ ਵੀ ਆਪਣੀ ਫੈਮਿਲੀ ਨਾਲ ਆਓ ਤੇ ਫਿਲਮ ਦੇਖੋ ਤੇ I hope ਕਿ ਤੁਸੀਂ ਬਹੁਤ ਹੀ ਖੁਸ਼ ਹੋ ਕੇ ਜਾਓਗੇ ਤੇ ਬਹੁਤ ਹੀ ਵਧੀਆ ਫਿਲਮ।
ਸੋ ਭਾਜੀ, ਤੁਸੀਂ furlow ਮੂਵੀ ਦੇਖ ਕੇ ਆਏ ਹੋ, ਤੁਹਾਨੂੰ ਕਿਵੇਂ ਲੱਗੀ?
furlow ਮੂਵੀ ਮੈਂ ਦੇਖ ਕੇ ਆਇਆ, ਮੈਨੂੰ ਇਹ ਲੱਗ ਰਿਹਾ ਕਿ ਮੈਂ ਅੱਜ ਸਾਲ ਦੀ ਮਤਲਬ ਪਹਿਲੀ ਮੂਵੀ ਦੇਖੀ ਹੈ, ਮੇਰਾ ਸਾਰਾ ਸਾਲ ਬਹੁਤ ਵਧੀਆ ਨਿਕਲੇਗਾ। ਤੇ ਕਿਉਂਕਿ ਇਹ ਜਿਹੜੀ ਫਿਲਮ ਹੈ ਨਾ, ਇੱਕ ਪੂਰੀ ਫਿਲਮ ਆ, ਇਹਦੇ ਚ ਲੱਗਿਆ ਨਹੀਂ ਕਿਤੇ ਵੀ ਸਾਨੂੰ ਵੀ ਕਿਸੇ ਵੀ ਤਰ੍ਹਾਂ ਕੋਈ ਵੀ ਚੀਜ਼ ਜ਼ਬਰਦਸਤੀ ਪਾਈ ਗਈ ਹੈ। ਉਹ ਇੰਨੀ ਸਮੂਥ ਫਿਲਮ ਜਾਂਦੀ ਆ, ਮਤਲਬ ਸਾਨੂੰ ਅੱਖ ਜਿਵੇਂ ਕਹਿੰਦੇ ਨੇ ਵੀ ਝਪਕਣ ਦਾ ਵੀ ਮੌਕਾ ਨਹੀਂ ਮਿਲਦਾ ਤੇ ਫਿਲਮ ਇੰਨੀ ਵਧੀਆ ਜਾਂਦੀ ਆ। ਤੇ ਮਤਲਬ ਸਾਰੀ ਫਿਲਮ ਦੀ ਟੀਮ ਨੂੰ, furlow ਦੀ ਟੋਟਲੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਇੰਨੀ ਮਿਹਨਤ ਔਰ ਇੰਨੀ ਵਧੀਆ ਸਫਲ ਫਿਲਮ ਬਣਾਉਣ ਵਾਸਤੇ।
ਸੋ ਸਿਸਟਮ ਦੇ ਖਿਲਾਫ ਫਿਲਮ ਦਿਖਾਈ ਗਈ ਹੈ, ਹਨਾ? ਸੋ ਤੁਹਾਨੂੰ ਕੀ ਲੱਗਦਾ ਹੈ, ਹੋਰ ਸਿਸਟਮ ਵਿੱਚ ਇਹੋ ਜਿਹੀ ਕਿਹੜੀ ਕਮੀ ਹੈ?
ਦੇਖੋ, ਸਿਸਟਮ ਦੇ ਵਿੱਚ ਤਾਂ ਕਮੀਆਂ ਹੁੰਦੀਆਂ ਰਹਿੰਦੀਆਂ ਨੇ, ਕਿਉਂਕਿ ਜਿਹੜੀਆਂ ਇਹ ਫਿਲਮਾਂ ਬਣਦੀਆਂ ਨੇ ਜਾਂ ਆਪਾਂ ਥੀਏਟਰ ਕਰਦੇ ਹਾਂ, ਕੁਝ ਵੀ ਕਰਦੇ ਹਾਂ, ਉਹ ਸਿਰਫ ਇਹੀ ਚੀਜ਼ ਹੁੰਦਾ ਕਿ ਜਿਹੜੀਆਂ ਵੀ ਕੋਈ ਸਮਾਜ ਦੇ ਵਿੱਚ ਕਮੀਆਂ ਨੇ ਜਾਂ ਸਮਾਜਿਕ ਬੁਰਾਈਆਂ ਨੇ, ਉਹਨਾਂ ਨੂੰ ਅਸੀਂ ਉਜਾਗਰ ਕਰ ਸਕੀਏ ਲੋਕਾਂ ਦੇ ਸਾਹਮਣੇ। ਇੱਕ ਇਹਦੇ ਡਾਇਲੌਗ ਸੀਗਾ ਬਹੁਤ ਹੀ ਕਮਾਲ ਦਾ, ਜਦੋਂ ਬੱਚੇ ਬੇਹੋਸ਼ ਹੋ ਜਾਂਦੇ ਆ ਤੇ ਉਹਦੇ 'ਚ ਘੁੱਗੀ ਸਰ ਜਿਹੜੇ ਹੈਗੇ ਨੇ, ਉਹ ਇਹ ਗੱਲ ਕਰਦੇ ਆ ਵੀ ਜਦੋਂ ਤੱਕ ਅਸੀਂ ਇਕੱਠੇ ਨਹੀਂ ਹੋਵਾਂਗੇ, ਉਦੋਂ ਤੱਕ ਅਸੀਂ ਇਹਨਾਂ ਨੂੰ ਖਦੇੜ ਨਹੀਂ ਸਕਾਂਗੇ। ਔਰ ਇਹ ਸਹੀ ਗੱਲ ਆ, ਜਦੋਂ ਤੱਕ ਸਾਡਾ ਸਮਾਜ ਇਹਨਾਂ ਚੀਜ਼ਾਂ ਨੂੰ, ਇਹਨਾਂ ਬੁਰਾਈਆਂ ਨੂੰ ਮਤਲਬ ਜਿਵੇਂ ਕਹਿੰਦੇ ਆ ਵੀ ਆਪਾਂ ਕਬੂਤਰ, ਹਾਂ, ਕਬੂਤਰ ਜੇ ਬਿੱਲੀ ਨੂੰ ਦੇਖ ਕੇ ਅੱਖਾਂ ਮੀਟ ਲੇਗਾ, ਇਹਦਾ ਮਤਲਬ ਇਹ ਨਹੀਂ ਆ ਵੀ ਮੁਸੀਬਤ ਚਲੀ ਗਈ।
ਯੂਨੀਅਨ ਨਹੀਂ ਬਣ ਸਕਦੀ।
ਇਸ ਕਰਕੇ ਸਾਨੂੰ ਜਾਗਰੂਕ ਹੋਣਾ ਹੀ ਪਏਗਾ ਸਾਰਿਆਂ ਨੂੰ ਔਰ ਇਸ ਸਿਸਟਮ ਦੇ ਖਿਲਾਫ ਬੋਲਣਾ ਹੀ ਪਏਗਾ। ਜੇ ਨਹੀਂ ਬੋਲੋਗੇ ਤਾਂ ਵੀ ਤੁਸੀਂ ਮਰ ਰਹੇ ਹੋ, ਤੇ ਉਹਦੇ ਨਾਲੋਂ ਵਧੀਆ ਕਿ ਤੁਸੀਂ ਬੋਲ ਕੇ ਮਰੋ ਤੇ ਜ਼ਿਆਦਾ ਵਧੀਆ ਲੱਗਦਾ।
ਤੁਸੀਂ ਕੀ ਮੰਨਦੇ ਹੋ ਕਿ ਇਹਨਾਂ ਚੀਜ਼ਾਂ ਦਿਖਾਉਣ ਨਾਲ ਕੁਝ ਕੁ ਲੋਕਾਂ 'ਚ ਜਾਗਰੂਕਤਾ ਆਉਂਦੀ ਹੈ?
ਬਿਲਕੁਲ ਜੀ, ਬਿਲਕੁਲ ਆਉਂਦੀ ਆ, ਐਸੀ ਗੱਲ ਨਹੀਂ ਹੈ ਵੀ ਨਹੀਂ ਆਉਂਦੀ। ਕਿਤੇ ਨਾ ਕਿਤੇ ਜੇ ਤੁਸੀਂ ਇੰਨਾ ਕੁਝ ਦਿਖਾ ਕੇ ਜੇ ਤੁਸੀਂ ਇੱਕ ਲਾਈਫ ਵੀ ਚੇਂਜ ਕਰ ਦਿੰਦੇ ਹੋ ਤੇ ਤੁਹਾਡੀ ਜਿੰਨੀ ਮਿਹਨਤ ਹੈਗੀ ਉਹ ਸਫਲ ਹੋ ਜਾਂਦੀ।
ਸੋ ਸਾਡੀ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ?
ਆਡੀਅੰਸ ਨੂੰ ਮੈਂ ਇਹ ਕਹਿਣਾ ਚਾਹਾਂਗਾ ਕਿ ਦੇਖੋ, ਇਹ ਚਾਹੇ ਆਪਾਂ ਮਾਊਥ ਪਬਲਿਸਿਟੀ ਕਹਿ ਲਈਏ ਜਾਂ ਕਿਵੇਂ ਵੀ ਆ, ਵੀ ਤੁਸੀਂ ਇਸ ਫਿਲਮ ਨੂੰ ਦੇਖਣ ਜ਼ਰੂਰ ਆਓ ਔਰ ਆਪਣੇ ਬੱਚਿਆਂ ਨੂੰ ਵੀ ਦਿਖਾਓ ਤਾਂ ਕਿ ਇਹਨਾਂ ਚੀਜ਼ਾਂ ਨੂੰ ਜੋ ਚਲੋ ਇਹਨੂੰ ਇੱਕ ਮਤਲਬ ਆਪਾਂ ਸਿਸਟਮ ਦੇ ਨਾਲ ਇੱਕ ਕਾਮੇਡੀ ਦੇ ਨਾਲ ਜਾਂ ਕਿਵੇਂ ਉਹਨੂੰ ਜੋੜ ਕੇ ਕੀਤਾ ਗਿਆ, ਪਰ ਇੱਕ ਸਟਾਈਲ ਜਿਹੜਾ ਦਿੱਤਾ ਗਿਆ ਉਹ ਬਾਕਮਾਲ ਦਿੱਤਾ ਗਿਆ। ਔਰ ਮੈਂ ਸਾਰਿਆਂ ਨੂੰ ਇਹ ਕਹਾਂਗਾ ਕਿ ਇਸ ਫਿਲਮ ਨੂੰ ਦੇਖੋ ਔਰ ਇਸ ਨੂੰ ਕਾਮਯਾਬ ਬਣਾਓ, ਔਰ ਜਿੰਨੇ ਵੀ ਇਹਦੇ ਮਤਲਬ ਇਸ ਟੀਮ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਨੂੰ ਇਹੀ ਸ਼ਾਬਾਸ਼ੀ ਹੋਏਗੀ ਕਿ ਜਿੰਨੀ ਇਸ ਫਿਲਮ ਨੂੰ ਤੁਸੀਂ ਦੇਖੋ।
ਸੋ ਦੋਸਤੋ, ਆਖਿਰਕਾਰ ਅਸੀਂ ਤਾਂ ਫਿਲਮ ਦੇਖ ਲਈ furlow, ਸਾਨੂੰ ਤਾਂ ਬਹੁਤ ਹੀ ਪਸੰਦ ਆਈ। ਸਿਸਟਮ ਦੇ ਖਿਲਾਫ ਲੜਨਾ ਔਰ ਏਕਤਾ ਰੱਖ ਕੇ ਜੇਕਰ ਆਪਾਂ ਲੜੀਏ ਤਾਂ ਸਿਸਟਮ ਦੇ ਖਿਲਾਫ ਆਪਾਂ ਬਹੁਤ ਹੀ ਬਖੂਬੀ ਨਾਲ ਲੜ ਸਕਦੇ ਹੋ। ਜੋ ਵੀ ਕਰਪਸ਼ਨ ਸਾਡੇ ਆਲੇ ਦੁਆਲੇ ਹੋ ਰਿਹਾ ਹੈ, ਉਹਨੂੰ ਅਸੀਂ ਜਲਦੀ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਨਿਪਟਾ ਸਕਦੇ ਹਾਂ। ਬਾਕੀ ਜੋ ਕੁਝ ਵੀ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ, ਜੇਕਰ ਆਪਾਂ ਕਾਮੇਡੀ ਦੀ ਗੱਲ ਕਰੀਏ, ਜੇਕਰ ਆਪਾਂ ਇਮੋਸ਼ਨਸ ਦੀ ਵੀ ਗੱਲ ਕਰੀਏ, ਬਹੁਤ ਹੀ ਵਧੀਆ ਤਰੀਕੇ ਨਾਲ furlow, ਨਾਮ furlow ਹੈ ਬਟ ਬਹੁਤ ਹੀ ਵਧੀਆ ਮੈਸੇਜ ਇਸ ਫਿਲਮ ਦੇ ਵਿੱਚ ਦਿੱਤਾ ਗਿਆ ਹੈ। ਬਾਕੀ 10 ਜਨਵਰੀ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਹੈ furlow. ਤੁਸੀਂ ਇੱਕ ਵਾਰ furlow ਮਾਰ ਕੇ ਇਹ furlow ਮੂਵੀ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਵੀ ਪਤਾ ਚੱਲ ਸਕੇ ਕਿ ਇਸ ਫਿਲਮ ਦੇ ਵਿੱਚ ਆਖਿਰਕਾਰ ਖਾਸ ਹੈ ਕੀ।